ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ host Doctor Gursher, doctor Gursher vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਟੇਲ ਬੋਨ ਪੇਨ ਬਾਰੇ, ਯਾਨੀ ਕਿ ਰੀੜ੍ਹ ਦੀ ਹੱਡੀ ਦਾ ਆਖਰੀ ਮਣਕਾ ਜਿਸ ਨੂੰ ਕੌਕਿਕਸ ਕਿਹਾ ਜਾਂਦਾ ਹੈ, ਅਗਰ ਆਪਣੇ ਉੱਥੇ ਸੱਟ ਲੱਗ ਜਾਵੇ ਜਿਸ ਨੂੰ coccydynia ਕਿਹਾ ਜਾਂਦਾ ਹੈ, ਜਾਂ ਫਿਰ ਇਹ ਕਹਿ ਲਓ ਵੀ ਆਪਣੀ ਜਿਹੜੀ ਹਿੱਪ ਬੋਨ ਹੈ, ਚੂਲੇ ਦੇ ਨਾਲ ਰੀੜ੍ਹ ਦੀ ਹੱਡੀ ਜੁੜੀ ਹੁੰਦੀ ਹੈ ਸੈਕਰਮ ਨਾਲ, ਅਗਰ ਉਹ ਡਿਸਫੰਕਸ਼ਨ ਹੋ ਜਾਵੇ ਤਾਂ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ। ਅਗਰ ਅਸੀਂ ਲੰਮੇ ਸਮੇਂ ਲਈ ਬੈਠ ਕੇ ਕੰਮ ਕਰਦੇ ਰਹੀਏ ਤਾਂ ਵੀ ਆਪਣੇ ਟੇਲ ਬੋਨ ਸ਼ੁਰੂ ਹੋ ਜਾਂਦੀ ਹੈ, ਜਾਂ ਫਿਰ ਆਪਾਂ ਪੌੜੀਆਂ ਚੋਂ ਉਤਰ ਕੇ ਆ ਰਹੇ ਸੀ ਔਰ ਆਪਾਂ ਸਲਿੱਪ ਕਰਕੇ ਗਿਰ ਗਏ, ਆਪਣੀ ਟੇਲ ਬੋਨ ਨੀਚੇ ਲੱਗੀ ਔਰ ਆਪਣੇ ਦਰਦ ਸ਼ੁਰੂ ਹੋ ਗਿਆ। ਜ਼ਿਆਦਾਤਰ ਟੇਲ ਬੋਨ ਦੋ ਪਾਸਿਆਂ ਨੂੰ ਆਪਣੇ ਟਿਲਟ ਹੁੰਦੀ ਹੈ, ਇੰਟੀਰੀਅਰਲੀ ਜਾਂ ਫਿਰ ਪੋਸਟੀਰੀਅਰਲੀ। ਸੱਤਰ ਪਰਸੈਂਟ ਇਹ ਇੰਟੀਰੀਅਰਲੀ ਟਿਲਟ ਹੋ ਜਾਂਦੀ ਹੈ। ਸੋ ਉਸ ਨੂੰ ਐਡਜਸਟ ਕਰਨ ਦੇ ਅਲੱਗ-ਅਲੱਗ ਤਰੀਕੇ ਹੁੰਦੇ ਨੇ, ਉਹ ਵੀ ਅਸੀਂ ਰੋਜ਼ਾਨਾ ਆਪਣੀ ਕਲੀਨਿਕ ਤੇ ਟੇਲ ਬੋਨ ਰਿਗਾਰਡਿੰਗ ਪੇਸ਼ੈਂਟ ਦੇਖਦੇ ਰਹਿੰਦੇ ਹਾਂ। ਸੋ ਵੀਡੀਓ ਨੂੰ ਜ਼ਿਆਦਾ ਲੰਬਾ ਨਹੀਂ ਕਰਾਂਗੇ, ਆਸਾਨ ਕਸਰਤਾਂ ਜਲਦੀ ਆਪਾਂ ਸ਼ੁਰੂ ਕਰਾਂਗੇ। ਦੋ ਹੀ ਤਰੀਕੇ ਹੋ ਗਏ, ਜ਼ਿਆਦਾਤਰ ਬੈਠੇ ਰਹੇ ਜਾਂ ਗਿਰ ਗਏ, ਉਹਨਾਂ ਦੇ ਇਹ ਦਰਦ ਨਿਕਲ ਕੇ ਆਉਂਦਾ। ਤੀਸਰਾ ਇੱਕ ਹੋਰ ਤਰੀਕਾ ਹੈ, ਜਿਨ੍ਹਾਂ ਦੇ ਐਲ ਫੋਰ ਐਲ ਫਾਈਵ ਜਾਂ ਫਿਰ ਐਲ ਫਾਈਵ ਐਸ ਵਨ ਦੇ ਵਿੱਚ ਕੋਈ ਡਿਸਕ ਦੀ ਇਨਵੋਲਵਮੈਂਟ ਹੋ ਜਾਵੇ, ਯਾਨੀ ਕਿ ਡਿਸਕ ਆਪਣੀ ਜਗ੍ਹਾ ਤੋਂ ਹਿੱਲ ਜਾਵੇ ਐਲ ਫੋਰ, ਐਲ ਫਾਈਵ ਔਰ ਐਸ ਵਨ ਦੇ ਵਿੱਚ, ਤਾਂ ਉਹਨਾਂ ਦੇ ਵੀ ਟੇਲ ਬੋਨ ਪੇਨ ਹੋਣੀ ਸ਼ੁਰੂ ਹੋ ਜਾਂਦੀ ਹੈ। ਸੋ ਤੁਸੀਂ ਘਬਰਾਓ ਨਾ, ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ Dr.Gursher Singh Saran। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਆਪਣੀ ਕਲੀਨਿਕ ਰਨ ਕਰਦੇ ਹਾਂ। ਸਾਡੀ ਇੰਸਟਾਗ੍ਰਾਮ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ। ਤੁਸੀਂ ਉੱਥੇ ਵੀ ਸਾਨੂੰ ਫੋਲੋ ਕਰ ਸਕਦੇ ਹੋ ਔਰ ਸਾਡਾ ਫੇਸਬੁੱਕ ਤੇ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਤੁਸੀਂ ਉੱਥੇ ਵੀ ਸਾਡੇ ਨਾਲ ਜੁੜ ਸਕਦੇ ਹੋ, ਸਾਨੂੰ ਫੋਲੋ ਕਰ ਸਕਦੇ ਹੋ ਔਰ ਤੁਸੀਂ ਸਾਡੇ YouTube channel ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਸੋ ਆਓ ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਸਟਾਰਟ ਕਰਨ ਲੱਗੇ ਹਾਂ। ਨੰਬਰ ਇੱਕ ਐਕਸਰਸਾਈਜ਼ ਕੀ ਹੈ? ਨੀ ਟੂ ਚੈਸਟ ਕਰਾਂਗੇ ਆਪਾਂ, ਪਰ ਜਿਹੜਾ ਨੀ ਹੈ ਉਹ ਆਪਾਂ ਬਾਹਰ ਨੂੰ ਲੈ ਜਾਣਾ ਇਦਾਂ ਕਰਕੇ, ਇਦਾਂ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਧਿਆਨ ਨਾਲ ਦੇਖੋ, ਹੁਣ ਆਪਾਂ ਤੁਹਾਡੀ ਸਾਈਡ ਤੋਂ ਤੁਹਾਨੂੰ ਕਰਕੇ ਦਿਖਾਉਂਦੇ ਹਾਂ। ਆਹ ਦੇਖੋ, ਜਿਵੇਂ ਇਦਾਂ ਸਿੱਧੇ ਪਏ ਆ, ਅਗਰ ਆਪਾਂ ਗੋਡਾ ਛਾਤੀ ਨਾਲ ਲਾਉਣਾ, ਉਹ ਬਾਹਰ ਨੂੰ ਲਾਵਾਂਗੇ ਇਦਾਂ ਕਰਕੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ।
ਫਿਰ ਬਾਹਰ ਨੂੰ ਲਾਵਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਇਹ ਤੁਸੀਂ ਦਸ ਵਾਰੀ ਇੱਧਰ ਕਰਨਾ ਔਰ ਦਸ ਵਾਰੀ ਹੀ ਤੁਸੀਂ ਇੱਧਰ ਕਰਨਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then ਫਿਰ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਯਾਨੀ ਕਿ ਸਿੱਧਾ ਨਹੀਂ ਨੀ ਟੂ ਐਡਜਸਟ, ਟੇਢਾ ਨੀ ਟੂ ਐਡਜਸਟ ਕਰਨਾ। ਦਸ ਵਾਰੀ ਇੱਧਰ, ਦਸ ਵਾਰੀ ਇੱਧਰ। ਇਹ ਹੋ ਗਈ ਤੁਹਾਡੀ ਪਹਿਲੀ ਐਕਸਰਸਾਈਜ਼। ਹੁਣ ਜਿਹੜੀ ਦੂਜੀ ਕਸਰਤ ਹੈ, ਉਸ ਦੇ ਵਿੱਚ ਕੀ ਕਰਾਂਗੇ ਆਪਾਂ? ਦੋਨੋਂ ਗੁੱਠੇ ਫੜ ਲੈਣੇ ਆ ਔਰ ਇਦਾਂ ਲੱਤਾਂ ਖੋਲ ਦੇਣੀਆਂ ਜਿੰਨੀਆਂ ਖੁੱਲਦੀਆਂ ਨੇ। ਆਪਾਂ ਹੋਲਡ ਕਰਾਂਗੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਧਿਆਨ ਨਾਲ ਦੇਖੋ, ਹੁਣ ਆਪਾਂ ਤੁਹਾਨੂੰ ਇਧਰੋਂ ਵੀ ਕਰਕੇ ਦਿਖਾ ਦਿੰਨੇ ਆ ਇਹ ਚੀਜ਼। ਆਹ ਦੇਖੋ, ਇਦਾਂ ਤੁਸੀਂ ਗੁੱਠੇ ਖੋਲ ਦੇਣੇ ਆ ਔਰ ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਇਹ ਕਸਰਤ ਕਰਨ ਨਾਲ ਜਿਹੜੇ ਪੈਲਵਿਸ ਦੇ ਮਸਲ ਨੇ, ਉਹ ਪ੍ਰੋਪਰ ਖੁੱਲ ਜਾਣਗੇ ਔਰ ਤੁਹਾਡੇ ਜਿਹੜੇ ਜਿੱਥੇ ਟੇਲ ਬੋਨ ਹੈ, ਉਹ ਬਹੁਤ ਜ਼ਿਆਦਾ ਰਿਲੈਕਸ ਹੋ ਜਾਏਗੀ। ਇਸ ਨੂੰ ਵੀ ਤੁਸੀਂ ਦਸ ਵਾਰੀ ਕਰਨਾ। ਇਹ ਹੋ ਗਈ ਦੂਜੀ ਕਸਰਤ। ਤੀਜੀ ਕਸਰਤ ਕੀ ਕਰਾਂਗੇ ਆਪਾਂ? ਚਾਈਲਡ ਪੋਜ਼ ਸਟ੍ਰੈਚ। ਆਪਾਂ ਇੱਦਾਂ ਬੈਠ ਜਾਂਗੇ ਔਰ ਆਪਾਂ ਚਾਈਲਡ ਪੋਜ਼ ਦੇ ਵਿੱਚ ਬੈਠਣ ਦੀ ਕੋਸ਼ਿਸ਼ ਕਰਾਂਗੇ ਔਰ ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. Then ਫਿਰ ਆਪਾਂ ਚਾਈਲਡ ਪੋਜ਼ ਬੈਠਣ ਦੀ ਕੋਸ਼ਿਸ਼। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਸੋ ਇਹ ਵੀ ਤੁਸੀਂ ਦਸ ਵਾਰੀ ਕਰਨਾ। ਇਹ ਹੋ ਗਈ ਚਾਈਲਡ ਪੋਜ਼, ਤੁਹਾਡਾ ਥਰਡ ਥਰਡ ਐਕਸਰਸਾਈਜ਼ ਹੈ ਨਾ। ਹੁਣ ਜਿਹੜੀ ਚੌਥੀ ਕਸਰਤ ਆ, ਦੇਖੋ ਤੁਸੀਂ ਚਾਈਲਡ ਪੋਜ਼ ਦੇ ਵਿੱਚ ਆਪਾਂ ਇਦਾਂ ਬੈਠੇ ਸੀ, ਹੁਣ ਇਹਦੇ ਵਿੱਚ ਤੁਸੀਂ ਵੱਧ ਤੋਂ ਵੱਧ ਗੋਡੇ ਖੋਲ ਦੇਣੇ ਆ ਜਿੰਨੇ ਖੋਲ ਸਕਦੇ ਹੋ ਔਰ ਇਦਾਂ ਬੈਠਣ ਦੀ ਕੋਸ਼ਿਸ਼ ਕਰਨੀ ਹੈ ਔਰ ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਸੋ then relax. ਦੁਬਾਰਾ ਫੇਰ ਦੇਖੋ, ਫਿਰ ਅੱਗੇ ਚਲੇ ਗਏ, ਫਿਰ ਬੈਠਣ ਦੀ ਕੋਸ਼ਿਸ਼ ਔਰ ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਇਹ ਹੋ ਗਈ ਤੁਹਾਡੀ ਚੌਥੀ ਕਸਰਤ। ਚੌਥੀ ਕਸਰਤ ਦੇ ਵਿੱਚ ਆਪਾਂ ਗੋਡੇ ਖੋਲ ਦੇਣੇ ਆ ਔਰ ਇਦਾਂ ਚਾਈਲਡ ਪੋਜ਼ ਦੇ ਵਿੱਚ ਬੈਠਣ ਦੀ ਕੋਸ਼ਿਸ਼ ਕਰਾਂਗੇ। ਇਸ ਨੂੰ ਵੀ ਤੁਸੀਂ ਦਸ ਵਾਰੀ ਕਰਨਾ। ਹੁਣ ਜਿਹੜੀ ਪੰਜਵੀਂ ਕਸਰਤ ਆ, ਇਹ ਬੜੀ ਵਧੀਆ ਕਸਰਤ ਆ। ਇਸ ਦੇ ਵਿੱਚ ਕੀ ਕਰਾਂਗੇ ਆਪਾਂ? ਇਦਾਂ ਹੀ ਪੈ ਜਾਣਾ ਔਰ ਦੋਨੋਂ ਗੋਡੇ ਖੋਲ ਕੇ ਦੋਨੋਂ ਅੱਡੀਆਂ ਆਪਾਂ ਪੈਰਾਂ ਦੀਆਂ ਜੋੜ ਦੇਣੀਆਂ ਔਰ ਇੱਥੇ ਆਪਾਂ ਅੱਡੀਆਂ ਨੂੰ ਵਿੱਚ ਨੂੰ ਦੱਬਾਂਗੇ, ਦੋਨੋਂ ਪਾਸਿਓਂ ਜ਼ੋਰ ਲਾਵਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਦੁਬਾਰਾ ਦੇਖੋ, ਦੋਨੋਂ ਅੱਡੀਆਂ ਇਦਾਂ ਜੋੜ ਦੇਣੀਆਂ ਨੇ ਔਰ ਇੱਥੇ ਆਪਾਂ ਦੋਨੋਂ ਪਾਸਿਓਂ ਇਕੁਅਲ ਜ਼ੋਰ ਲਾਵਾਂਗੇ। ਇੱਥੇ ਆਪਾਂ ਹੋਲਡ ਕਰਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਜ਼ੋਰ ਲਾਵਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਹ ਕਸਰਤ ਵੀ ਤੁਸੀਂ ਦਸ ਵਾਰੀ ਕਰਨੀ। ਇਹ ਹੋ ਗਈ ਤੁਹਾਡੀ ਪੰਜਵੀਂ ਕਸਰਤ। ਹੁਣ ਤੁਹਾਨੂੰ ਦੱਸਣ ਲੱਗੇ ਹਾਂ ਛੇਵੀਂ ਕਸਰਤ ਔਰ ਆਖਰੀ ਕਸਰਤ। ਅਗਲੀ ਲਾਸਟ ਕਸਰਤ ਆ, ਇੱਕ ਕੁਰਸੀ ਚਾਹੀਦੀ ਹੈ। ਕੁਰਸੀ ਦੇ ਉੱਪਰ ਦੋਨੋਂ ਲੱਤਾਂ ਰੱਖ ਦਾਂਗੇ ਇਦਾਂ ਕਰਕੇ, ਔਰ ਆਪਾਂ ਜਿਹੜਾ ਲੱਕ ਹੈ ਇਸ ਨੂੰ ਆਪਾਂ ਹਵਾ ਚੱਕਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, then relax. ਫਿਰ ਉੱਪਰ ਚੱਕਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, then relax. ਫਿਰ ਉੱਪਰ ਚੱਕਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, then relax. ਫਿਰ ਉੱਪਰ ਚੱਕਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, then relax. ਇਸ ਐਕਸਰਸਾਈਜ਼ ਨੂੰ ਵੀ ਤੁਸੀਂ ਪੂਰੇ ਦਸ ਵਾਰੀ ਕਰਨਾ। ਸੋ ਇਹ ਸਨ ਕਸਰਤਾਂ। ਅਗਰ ਤੁਸੀਂ ਇਹ ਕਸਰਤਾਂ ਰੋਜ਼ਾਨਾ ਸਵੇਰੇ, ਦੁਪਹਿਰੇ, ਸ਼ਾਮ ਕਰੋਗੇ, ਬਹੁਤ ਜਲਦੀ ਤੁਸੀਂ ਟੇਲ ਬੋਨ ਪੇਨ ਦੇ ਦਰਦ ਤੋਂ ਰਾਹਤ ਪਾ ਸਕਦੇ ਹੋ। ਇੱਕ ਗੱਲ ਹੋਰ, ਕਦੇ ਵੀ ਤੁਸੀਂ ਸਖਤ ਜਗ੍ਹਾ ਤੇ ਨਹੀਂ ਬੈਠਣਾ। ਨਾਰਮਲ ਤੁਸੀਂ ਆਪਣੀ ਕੁਸ਼ਨ ਲੈ ਕੇ ਜਾਓ। ਅਗਰ ਤੁਸੀਂ ਗੱਡੀ ਚਲਾਉਂਦੇ ਹੋ ਲੰਮੇ ਸਮੇਂ ਲਈ ਜਾਂ ਫਿਰ ਤੁਸੀਂ ਸਿਟਿੰਗ ਜੌਬ ਹੈ, ਤੁਸੀਂ ਗੱਦੀ ਨੀਚੇ ਰੱਖੋ, ਉਸ ਤੇ ਬੈਠੋ ਤਾਂ ਕਿ ਟੇਲ ਬੋਨ ਨੀਚੇ ਨਾ ਲੱਗੇ, ਉਹ ਹਵਾ 'ਚ ਹੀ ਰਹੇ। ਬਹੁਤ ਤਰ੍ਹਾਂ ਦੇ ਕੁਸ਼ਨ ਆਉਂਦੇ ਨੇ, ਤੁਸੀਂ ਉੱਥੋਂ ਖਰੀਦ ਸਕਦੇ ਹੋ ਔਰ ਨਾਲ ਦੀ ਨਾਲ ਕਸਰਤਾਂ ਕਰੋ। ਅਗਰ ਫਿਰ ਵੀ ਗੱਲ ਨਾ ਬਣੇ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡੇ ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਵੀ ਆ ਔਰ ਹੇਠਾਂ ਵੀ ਇਹ ਨੰਬਰ ਆ ਰਿਹਾ। ਇਸ ਨੰਬਰ ਤੇ ਤੁਸੀਂ WhatsApp ਦੇ ਜ਼ਰੀਏ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ ਨਾਲ। ਟਿਲ then ਸਾਰੇ ਜਾਣੇ ਤੁਸੀਂ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ।